ਦੋਸਤੋ, ਅੱਜ ਆਪਾਂ ਲੱਗੇ ਆ ਗਰਾਰੀ ਪਾਉਣ। ਗਰਾਰੀ ਕੱਟ ਦੇ ਕੇ ਪਾਉਣੀ ਪੈਂਦੀ ਹੈ ਇਹਦੀ। ਕੱਟ ਦੇ ਕੇ, ਝਿਰੀ ਪਵਾ ਕੇ ਫੇਰ ਪਾਉਣੀ ਪਊਗੀ। ਅੱਜ ਆਪਣੇ ਕੋਲੇ ਗਰਾਰੀ ਹੈਗੀ ਆ ਆਹ, ਹਨਾ ਇਹਦੀ ਤੁਹਾਨੂੰ ਗਰਾਰੀ ਦੀ ਮੈਂ ਫੋਟੋ ਦਿਖਾਉਣਾ ਕੱਢ ਕੇ। ਆਹ ਦੇਖੋ ਜੀ, ਇਹਦੀ ਇਹ ਗਰਾਰੀ ਆ ਗਈ। ਇਹ ਆਪਾਂ ਨੇ ਇਹ 'ਤੇ ਫਿੱਟ ਕਰਨੀ ਆ ਇੱਦਾਂ। ਇਹ 'ਤੇ ਇਸ ਲੋਟ ਇਹ ਟੱਕ ਦੇ ਕੇ, ਝਿਰੀ ਦੇ ਕੇ, ਇਹਦੇ ਵਿੱਚ ਨਿਕਲਣਗੇ ਪੰਜ ਸੁਰਾਖ, ਛੇ ਨਟ ਸੋਰੀ। ਇਹ ਤੋਂ ਬਾਅਦ ਆਪਾਂ ਨੇ ਕਰਨਾ ਫਿੱਟ। ਫਿੱਟ ਕਿਹੜੀ ਮੋਟਰਸਾਈਕਲ ਦੀ ਹੱਬ ਆ ਜੀ ਇਹ? ਇਹ ਹੱਬ ਹੈਗੀ ਆ ਜੀ ਸਿਟੀ ਸੌ ਮੋਟਰਸਾਈਕਲ ਦੀ ਹੱਬ ਆ ਜੀ ਇਹ। ਕੰਪਲੀਟ ਕਰਕੇ ਆਪਾਂ ਫਿਰ ਦਿਖਾਉਣੇ ਆ ਤੁਹਾਨੂੰ। ਤੇ ਆ ਗਰਾਰੀ ਦੇਖ ਸਕਦੇ ਹੋ ਜੀ ਤੁਸੀਂ, ਆਹ ਗਰਾਰੀ ਦਾ ਤੇ ਆਹ ਗਰਾਰੀ ਦਾ ਕਿੰਨਾ ਫਰਕ ਆ। ਆਪਾਂ ਫਿਟਿੰਗ ਕਰਕੇ ਕਰਦੇ ਹਾਂ ਸਾਡੇ। ਓਕੇ ਜੀ।